ਬਿਸਮਿਲ੍ਲਾਹਿਰਰਹਿਮਾਨਿਰਰਹੀਮ। FARAN OFFICIAL channel ਦੇ ਸਰੋਤਿਆਂ ਦੀ ਸੇਵਾ ਵਿੱਚ ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ, ਆਦਾਬ। ਗੱਲ ਕਰਨ ਲੱਗਿਆਂ ਦਿੱਲੀ ਗੇਟ ਅੰਦਰਲੇ ਕੱਪੜਾ ਤਾਜਰਾਂ ਸੰਬੰਧੀ ਵਾਇਰਲ ਹੋ ਰਹੀ ਇੱਕ ਵੀਡੀਓ ਬਾਰੇ। ਸੋ ਇਸ ਚੈਨਲ ਨੂੰ ਸਬਸਕ੍ਰਾਈਬ ਦੇ ਨਾਲ ਨਾਲ ਇਸ ਵੀਡੀਓ ਨੂੰ ਅਗਾਂਹ ਦੀ ਅਗਾਂਹ ਸ਼ੇਅਰ ਜ਼ਰੂਰ ਕਰ ਦਿਓ। ਆਹ ਜੁਆਇੰਟ ਵੀਡੀਓ ਨੂੰ ਵੇਖ ਕੇ ਇੱਕ ਫਿਰਕੂ ਤੇ ਇੱਕ ਖੇਤਰਵਾਦ ਮਾਨਸਿਕਤਾ ਦਾ ਦੂਹਰਾ ਮਾਪਦੰਡ ਖੁੱਲ੍ਹ ਕੇ ਸਾਹਮਣੇ ਆ ਜਾਂਦਾ ਹੈ। malerkotla ਵਿੱਚ ਪਰਵਾਸੀਆਂ ਲਈ ਹੋਰ ਪੈਮਾਨਾ ਅਤੇ ਪੰਜਾਬ ਲਈ ਹੋਰ ਪੈਮਾਨਾ, ਇਹ ਕਿਉਂ? ਇਸ ਭਾਈ ਸਾਹਿਬ ਨੇ malerkotla ਵਿੱਚ ਚੋਰੀਆਂ ਦਾ ਇਸ਼ਾਰਾ ਉਹਨਾਂ ਇੱਜ਼ਤਦਾਰ ਕਰੋੜਾਂਪਤੀਆਂ ਵੱਲ ਕੀਤਾ ਹੈ ਜੋ ਸ਼ਾਇਦ ਜਨਾਬ ਨੂੰ ਵੀ ਖਰੀਦ ਕੇ ਗੁਦੜੀ ਵਿੱਚ ਪਾ ਲੈਣ। ਉਹਨਾਂ ਵੱਲ ਨਹੀਂ ਕੀਤਾ ਜੋ ਵਰ੍ਹਿਆਂ ਤੋਂ ਨਜਾਇਜ਼ ਥਾਵਾਂ ਤੇ ਝੁੱਗੀਆਂ ਝੋਪੜੀਆਂ ਵਿੱਚ ਵਸ ਰਹੇ ਨੇ, ਵੀ ਉਹ ਵੀ ਤਾਂ parvasi ਹੀ ਹਨ। ਸਿਰਫ ਦਿੱਲੀ ਗੇਟ ਬਾਜ਼ਾਰ ਅੰਦਰਲੇ ਕੱਪੜਾ ਤਾਜਰਾਂ ਉੱਤੇ ਇਹ ਨਿਸ਼ਾਨਾ ਕਿਹੜੀ ਫਿਰਕੂ ਮਾਨਸਿਕਤਾ ਦੇ ਤਹਿਤ ਸਾਧਿਆ ਗਿਆ ਹੈ, ਅਜਿਹੀਆਂ ਗੁੱਝੀਆਂ ਰਮਜ਼ਾਂ ਨੂੰ ਸਮਝਣ ਵਾਲੇ ਭਲੀ ਭਾਂਤ ਸਮਝ ਰਹੇ ਨੇ। ਰਹੀ ਗੱਲ ਇਹਨਾਂ ਤਾਜਰਾਂ ਵੱਲੋਂ ਘਰ ਦੁਕਾਨਾਂ ਖਰੀਦਣ ਦੀ, ਬਈ ਅਡਾਨੀਆਂ, ਅੰਬਾਨੀਆਂ ਤੇ ਬਾਬੇ ਰਾਮਦੇਵੀਆਂ ਨੇ ਤਾਂ ਪੂਰਾ bharat ਖਰੀਦ ਲਿਆ, ਉਹਦੇ ਤੇ ਵੱਟ ਮਰੋੜ ਕਿਉਂ ਨਹੀਂ? ਅਗਲੀ ਗੱਲ ਇਹ ਕਿ ਸਮੁੱਚੇ bharat ਦੀ ਧਰਤੀ ਦਾ ਚੱਪਾ ਚੱਪਾ ਹਰੇਕ ਭਾਰਤੀ ਲਈ ਹੈ। ਕੋਈ ਕਿਤੇ ਵੀ ਵੱਸ ਸਕਦਾ ਹੈ, ਕੰਮ ਕਰ ਸਕਦਾ ਹੈ, ਰਾਜਨੀਤੀ ਵਿੱਚ ਹਿੱਸਾ ਲੈ ਸਕਦਾ ਹੈ। ਹਰੇਕ ਭਾਰਤੀ ਨੂੰ ਇਹ ਹੱਕ ਸਾਡੇ bharat ਦੇਸ਼ ਮਹਾਨ ਦੇ ਸੰਵਿਧਾਨ ਨੇ ਦਿੱਤਾ ਹੈ। ਵਿਚਾਰਾ ਜਿਹਾ ਮੋਮੋਂ ਠਗਣਾ ਤੇ ਮਾਸੂਮ ਜਿਹਾ ਮੂੰਹ ਬਣਾ ਕੇ ਅਸੀਂ ਅੰਦਰਾਂ ਚੋਂ ਲੁਕੀ ਹੋਈ ਜ਼ਹਿਰ ਤਾਂ ਕੱਢ ਦਿੰਦੇ ਹਾਂ। ludhiana, ਦਿੱਲੀ, ਮੁੰਬਈ ਤੇ ਕਲਕੱਤਾ ਵਰਗੇ ਮਹਾਨਗਰਾਂ ਮਹਾਨਗਰ ਪ੍ਰਵਾਸੀਆਂ ਨਾਲ ਹੀ ਸਜੇ ਹੋਏ ਹਨ। ਪਰ ਜੇ ਸੰਵਿਧਾਨ ਨੂੰ ਛਿੱਕੇ ਟੰਗ ਕੇ ਇੱਦਾਂ ਹੀ ਹੋਣ ਲੱਗ ਪਿਆ ਤਾਂ ਇਹਨਾਂ ਮਹਾਨਾ ਮਹਾਨਗਰਾਂ ਦੀਆਂ ਗਲੀਆਂ ਸੁੰਨੀਆਂ ਹੋ ਕੇ ਰਹਿ ਜਾਣਗੀਆਂ, ਸ਼ਹਿਰਾਂ ਦੇ ਸ਼ਹਿਰ ਉਜਾੜ ਬਣ ਜਾਣਗੇ। ਅਗਲੀ ਗੱਲ ਇਹ ਕਿ ਤਕਰੀਬਨ ਕੋਈ ਚਾਰ ਪੰਜ ਸੌ ਸਾਡੇ ਇੱਥੇ ਵੀ ਘਰਾਂ ਵਿੱਚ ਬਹੂਆਂ ਪ੍ਰਵਾਸਣਾਂ ਹਨ। ਗੰਗਾ ਨਗਰ, ਯਮੁਨਾ ਨਗਰ, ਜਗਾਧਰੀ, ਅੰਬਾਲਾ, ਹਿਸਾਰ, ਗੁੜਗਾਉਂ, ਗਾਜ਼ੀਆਬਾਦ, ਸਹਾਰਨਪੁਰ ਆਦਿ ਸ਼ਹਿਰਾਂ ਵਿੱਚੋਂ ਹਨ। ਜੇ ਇਹ ਰੀਤ ਚੱਲ ਪਈ, ਫੇਰ ਗੱਲ ਕਿੱਥੇ ਜਾ ਕੇ ਨਿਬੜੂ?
ਅਗਲੀ ਗੱਲ ਰਹੀ ਦਿੱਲੀ ਗੇਟ ਬਾਜ਼ਾਰ ਵਿਚਲਿਆਂ ਦੀਆਂ ਵੋਟਾਂ ਦੀ। ਇੱਕ ਥਾਂ ਤੋਂ ਦੂਜੀ ਥਾਂ ਵੋਟ ਬਣਾਉਣ ਲਈ ਦਾ ਵੀ ਸਾਡੇ ਸੰਵਿਧਾਨ ਨੇ ਨੇਮ ਨਿਰਧਾਰਤ ਕੀਤਾ ਹੈ। ਉਹਨਾਂ ਨਿਯਮਾਂ ਦੀ ਪਾਲਣਾ ਕਰਦਿਆਂ ਹੀ ਚੋਣ ਕਮਿਸ਼ਨ ਦੇ ਕਰਿੰਦਿਆਂ ਨੇ ਵੋਟ ਬਣਾਏ ਹੋਣਗੇ। ਅਜੋਕਾ ਆਨਲਾਈਨ ਦਾ ਜ਼ਮਾਨਾ ਹੈ, ਚੈੱਕ ਕਰਵਾ ਸਕਦੇ ਹੋ। ਅਤੇ ਆਪਣੇ ਜ਼ਮੀਰ ਦੀ ਆਵਾਜ਼ 'ਤੇ ਕੋਈ ਵੋਟ ਕਿਸੇ ਨੂੰ ਵੀ ਦੇ ਸਕਦਾ ਹੈ, ਇਹਦਾ ਕਾਹਦਾ ਘੋੜ ਸੂਲ? ਫੇਰ ਵੋਟਾਂ ਤਾਂ ਇੱਥੇ ਉਹਨਾਂ ਝੁੱਗੀਆਂ ਝੋਪੜੀਆਂ ਵਾਲਿਆਂ ਦੀਆਂ ਵੀ ਬਣੀਆਂ ਹੋਈਆਂ ਹਨ, ਜਿਨ੍ਹਾਂ ਕੋਲ ਦੇਸ਼ ਦੇ ਨਾਗਰਿਕ ਹੋਣ ਦੇ ਵੀ ਸਬੂਤ ਨਹੀਂ ਸਨ। ਸਿਰਫ ਰਹਿਣ ਸਹਿਣ ਤੇ ਬੋਲੀ ਤੋਂ ਪਤਾ ਚੱਲਦਾ ਹੈ ਕਿ ਇਹ ਲੋਕ bharat ਦੇ ਮੂਲ ਨਿਵਾਸੀ ਹਨ, bharat ਦੇ ਅਸਲ ਮਾਲਕ ਤੇ ਵਾਰਸ ਹਨ। ਜਿਵੇਂ ਦਿੱਲੀ ਗੇਟ ਅੰਦਰਲੇ ਕੱਪੜਾ ਤਾਜਰ, ਜ਼ਾਹਰ ਹੈ ਕਿ ਉਹ ਗੁੱਜਰ, ਤੇਲੀ, ਜੁਲਾਹੇ ਜਾਂ ਘੁਮਿਆਰ ਹੀ ਹੋਣਗੇ, ਜੋ bharat ਦੇ ਮੂਲ ਨਿਵਾਸੀ, bharat ਦੇ ਅਸਲ ਮਾਲਕ ਤੇ ਵਾਰਸਾਂ ਚੋਂ ਹਨ। ਇਸ ਲਈ ਅਜਿਹੀਆਂ ਨਿਸ਼ਾਨਾ ਬਿੰਨਵੀਆਂ ਫਿਰਕੂ ਗੱਲਾਂ ਕਿਸੇ ਵੀ ਜ਼ਿੰਮੇਵਾਰ ਵਿਅਕਤੀ ਲਈ ਸ਼ੋਭਾ ਨਹੀਂ ਦਿੰਦੀਆਂ। ਅਗਲੀ ਗੱਲ, ਮੁਸਲਮਾਨਾਂ ਚੋਂ ਵੀ ਕੁਝ ਜਾਹਲ ਮੂਰਖ ਅਜਿਹੀ ਮੂਰਖਤਾ ਕਰਦੇ ਰਹਿੰਦੇ ਹਨ। ਇਸ ਬਾਰੇ ਦੂਜੇ ਧਰਮਾਂ ਦਾ ਕੀ ਦ੍ਰਿਸ਼ਟੀਕੋਣ ਹੈ, ਇਸ ਬਾਰੇ ਤਾਂ ਖੈਰ ਮੈਂ ਨਹੀਂ ਜਾਣਦਾ, ਪਰ ਇਹ ਜ਼ਰੂਰ ਜਾਣਦਾ ਹਾਂ, ਇਲਾਕਾ ਪ੍ਰਸਤੀ, ਰੰਗ ਨਸਲ ਪ੍ਰਸਤੀ, ਕੌਮ ਪ੍ਰਸਤੀ, ਜ਼ਾਤ ਗੋਤ ਪ੍ਰਸਤੀ ਨੂੰ islam ਨੇ ਹਰਾਮ ਠਹਿਰਾਇਆ ਹੈ। ਇਸ ਬਾਰੇ ਹਜ਼ੂਰ ਨਬੀ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਜੀ ਦਾ ਆਖਰੀ ਹੱਜ ਦੇ ਪੈਗਾਮ ਪੜ੍ਹ ਸਕਦੇ ਹੋ, ਜਿਸ ਨੂੰ ਹੱਜਤੁਲ ਵਿਦਾ ਦਾ ਖੁਤਬਾ ਕਿਹਾ ਜਾਂਦਾ ਹੈ। ਗੱਲ ਗੱਲ ਤੇ ਮੂਰਖਾਂ ਦੇ ਭਈਆ ਭਈਏ ਲਫ਼ਜ਼ ਜ਼ਬਾਨਾਂ 'ਤੇ ਚੜ੍ਹਿਆ ਹੋਇਆ ਹੈ। ਅਜਿਹੀ ਬੋਲੀ ਸਾਡੇ ਇਮਾਮ ਸਾਹਿਬਾਨ ਦਾ ਵੀ ਅਪਮਾਨ ਹੈ, ਜਿਨ੍ਹਾਂ ਪਿੱਛੇ ਅਸੀਂ ਪੰਜ ਵੇਲੇ ਨਮਾਜ਼ ਪੜ੍ਹਦੇ ਹਾਂ, ਅਤੇ ਉਹਨਾਂ ਉਲਮਾ ਸਾਹਿਬਾਨ ਦਾ ਵੀ ਘੋਰ ਨਿਰਾਦਰ ਹੈ, ਜਿਨ੍ਹਾਂ ਕੋਲੋਂ ਸਾਡੀਆਂ ਨਸਲਾਂ ਧਾਰਮਿਕ ਸਿੱਖਿਆ ਪ੍ਰਾਪਤ ਕਰ ਰਹੀਆਂ ਹਨ। ਸੋ ਲਓ ਹੁਣ ਅੱਗੇ ਸੁਣੋ ਪਰਵਾਸੀਆਂ ਬਾਰੇ ਦੂਹਰਾ ਮਾਪਦੰਡ।
ਨਮਸਕਾਰ ਹੈ ਜੀ ਸਾਰੇ ਹੀ ਭੈਣਾਂ ਭਰਾਵਾਂ ਨੂੰ। ਅੱਜ ਮੈਂ ਤੁਹਾਡੇ ਸਾਰਿਆਂ ਦੇ ਨਾਲ ਨਾ ਇੱਕ ਗੰਭੀਰ ਵਿਸ਼ੇ ਤੇ, ਜਿਹੜਾ ਕਿ ਪਰਵਾਸੀਆਂ ਦਾ, ਗੈਰ ਪੰਜਾਬੀਆਂ ਦਾ ਵਿਸ਼ਾ ਹੈ, ਉਹਦੇ ਤੇ ਤੁਹਾਡੇ ਨਾਲ ਗੱਲ ਕਰਨ ਜਾ ਰਿਹਾ ਹਾਂ। ਬੇਨਤੀ ਕਰਾਂਗਾ ਕਿ ਮੇਰੀ ਇਸ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ।
ਗੈਰ punjabi ਜੋ ਕਿ malerkotla ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਰਹਿ ਰਹੇ ਨੇ ਇਸ ਸਮੇਂ, ਕੌਣ ਨੇ ਗੈਰ punjabi, ਕਿੱਥੋਂ ਆਏ ਨੇ, ਕੁਝ ਨਹੀਂ ਪਤਾ। ਵੋਟਾਂ ਵੀ ਬਣ ਗਈਆਂ ਨੇ, ਆਧਾਰ ਕਾਰਡ ਵੀ ਬਣੇ ਹੋਏ ਨੇ, ਪਰ ਨਹੀਂ ਪਤਾ ਕੁਝ, ਕਿਉਂਕਿ ਜਿਹੜੇ ਅੰਦਰਲੇ ਬਾਜ਼ਾਰ ਨੇ, ਜਦੋਂ ਕਦੇ ਜਾਂਦੇ ਆ ਨਾ, ਤਾਂ ਇਹ ਪਤਾ ਚੱਲਦਾ ਕਿ ਜੀ ਇਹ ਸਾਰੀ ਲਾਈਨ ਗੈਰ ਪੰਜਾਬੀਆਂ ਦੀ ਹੈ ਜੀ, ਇਹ ਸਾਰਾ ਬਾਜ਼ਾਰ ਹੀ ਪ੍ਰਵਾਸੀਆਂ ਦਾ ਹੈ ਜੀ, ਉਰੇ ਦੁਕਾਨਾਂ ਹੁਣ parvasi ਲੋਕਾਂ ਨੇ ਖਰੀਦ ਲਈਆਂ ਨੇ। ਜਿਹੜੇ ਸਾਡੇ ਕੋਈ ਭਰਾ malerkotla ਦੇ ਅੰਦਰੋਂ ਬਾਹਰ ਆਉਂਦੇ ਨੇ ਆਊਟਰ ਦੇ ਵਿੱਚ ਰਹਿਣ ਦੇ ਲਈ, ਅੰਦਰਲੀਆਂ ਪ੍ਰਾਪਰਟੀਆਂ ਨੂੰ ਸੇਲ ਕਰਕੇ, ਜਦੋਂ ਕਦੇ ਵੀ ਪੁੱਛੀਦਾ ਤਾਂ ਇੱਕੋ ਗੱਲ ਸੁਣਨ ਨੂੰ ਮਿਲਦੀ ਹੈ, ਇੱਕੋ ਜਵਾਬ ਕਿ ਸਾਡਾ ਤਾਂ ਜੀ ਜਿਹੜਾ ਅੰਦਰਲਾ ਮਕਾਨ ਹੈ ਉਹ ਜੀ ਇੱਕ ਗੈਰ punjabi ਨੇ ਖਰੀਦ ਲਿਆ ਜੀ, parvasi ਨੇ ਖਰੀਦ ਲਿਆ। parvasi ਕਾਫੀ ਵੱਡੀ ਗਿਣਤੀ ਦੇ ਵਿੱਚ malerkotla ਇਸ ਸਮੇਂ ਰਹਿ ਰਹੇ ਨੇ ਔਰ ਇਹ ਆਬਾਦੀ ਲਗਾਤਾਰ ਵੱਧਦੀ ਜਾ ਰਹੀ ਹੈ ਤੇਜ਼ੀ ਦੇ ਨਾਲ, ਔਰ ਸਾਨੂੰ ਪੜਤਾਲ ਜ਼ਰੂਰ ਕਰਨੀ ਪਊਗੀ ਕਿ ਕੌਣ ਨੇ ਲੋਕ, ਕਿੱਥੋਂ ਆਏ ਨੇ। ਪ੍ਰਸ਼ਾਸਨ ਨੂੰ ਵੀ ਇਹੋ ਬੇਨਤੀ ਕਿ ਇਹਨਾਂ ਦਾ ਡਾਟਾ ਕਲੈਕਟ ਕਰਨਾ ਚਾਹੀਦਾ ਹੈ। ਕੁਝ ਸੰਸਥਾਵਾਂ ਨੂੰ ਨਾਲ ਲੈ ਕੇ ਪ੍ਰਸ਼ਾਸਨ ਨੂੰ ਲਿਖਤੀ ਰੂਪ ਦੇ ਵਿੱਚ ਵੀ ਬੇਨਤੀ ਕਰਕੇ ਆਵਾਂਗੇ ਕਿ ਸਾਰੇ ਇਸ ਵਿਸ਼ੇ ਦੀ ਪੜਤਾਲ ਹੋਣੀ ਲਾਜ਼ਮੀ ਹੈ। ਮੈਂ ਅੱਜ ਦੋ ਘਟਨਾਵਾਂ ਸਾਡੇ ਸ਼ਹਿਰ ਵੱਡੀਆਂ ਹੋਈਆਂ, ਉਹਦਾ ਵੀ ਜ਼ਿਕਰ ਤੁਹਾਡੇ ਨਾਲ ਕਰਦਾ। ਪਹਿਲੀ ਘਟਨਾ ਤਾਂ ਕਾਲਜ ਰੋਡ ਦੇ ਨੇੜੇ ਮਠਾਈਆਂ ਦੀ ਜੋ ਮਸ਼ਹੂਰ ਦੁਕਾਨ ਹੈ ਜੈਨ ਸਵੀਟਸ, ਉੱਥੇ ਚੋਰੀ ਹੋਈ ਅੱਜ ਤੜਕੇ। ਔਰ ਦੂਜੀ ਚੋਰੀ ਜਿੱਥੇ ਮਾਨਯੋਗ ਐਸਐਸਪੀ ਸਾਹਿਬ ਦਾ ਦਫ਼ਤਰ ਹੈ, ਉਹਦੇ ਨਾਲ ਜਦੋਂ ਅੱਗੇ ਆਪਾਂ ਰਿਹੰਤ ਸਪਿਨਿੰਗ ਮਿਲ ਵੱਲ ਨੂੰ ਜਾਂਦੇ ਹਾਂ ਤਾਂ ਉੱਥੇ ਸਾਡੇ ਛੋਟੇ ਭਰਾ ਸਲੀਮ ਮੰਤਰੀ ਦੀ ਦੁਕਾਨ ਹੈ, ਲੱਖਾਂ ਦੀ ਚੋਰੀ ਉਹਦੀ ਦੁਕਾਨ ਦੇ ਵਿੱਚ ਹੋਈ ਹੈ। ਔਰ ਦੋ ਵੱਡੀਆਂ ਚੋਰੀਆਂ ਸਾਡੇ ਸ਼ਹਿਰ ਅੱਜ ਹੋਈਆਂ ਨੇ। ਔਰ ਮੈਂ ਪ੍ਰਵਾਸੀਆਂ ਦੀ ਔਰ ਚੋਰੀ ਦੀ ਜੋ ਗੱਲ ਕਰ ਰਿਹਾ, ਮੈਂ ਇਹ ਨਹੀਂ ਕਹਿੰਦਾ ਕਿ ਇਹਨਾਂ ਚੋਰੀਆਂ ਦੇ ਪਿੱਛੇ ਪ੍ਰਵਾਸੀਆਂ ਦਾ, ਗੈਰ ਪੰਜਾਬੀਆਂ ਦਾ ਹੱਥ ਹੈ, ਪਰ ਮੈਂ ਇਹ ਵੀ ਨਹੀਂ ਕਹਿੰਦਾ ਕਿ ਇਹਨਾਂ ਦਾ ਹੱਥ ਨਹੀਂ ਹੈ, ਇਹ ਵੀ ਨਹੀਂ ਮੈਂ ਕਹਿ ਰਿਹਾ। ਮੈਂ ਇਹ ਕਹਿ ਰਿਹਾ ਕਿ malerkotla ਵਾਸੀ ਸਤਰਕ ਰਹਿਣ, ਆਪਾਂ ਆਪਣਾ ਸਾਰਾ ਆਲਾ ਦੁਆਲਾ ਜਾਂਚ ਕੇ ਰੱਖੀਏ, ਕਿਉਂਕਿ ਸਾਡੇ ਕੁਝ ਪੋਲੀਟੀਸ਼ੀਅਨਸ, ਸਾਡੇ ਕੁਝ ਰਾਜਨੇਤਾ ਅਜਿਹੇ ਵੀ ਨੇ ਜਿਹੜੇ malerkotla ਦੇ ਜੋ ਹਿੱਤ ਨੇ ਉਹਨਾਂ ਨੂੰ ਅੱਖਾਂ ਤੋਂ ਓਹਲੇ ਕਰਦੇ ਹੋਏ ਆਪਣੇ ਨਿੱਜੀ ਹਿੱਤਾਂ ਦੀ ਪੂਰਤੀ ਦੇ ਲਈ ਕਈ ਗਲਤ ਕੰਮ ਵੀ ਕਰ ਸਕਦੇ ਨੇ। ਸਾਨੂੰ ਪਹਿਚਾਣ ਕਰਨੀ ਪਊਗੀ, ਕਿਉਂਕਿ ਪਹਿਚਾਣ ਕਰਨੀ ਪੈਣੀ ਹੈ ਕਿ ਜਿਹੜੇ parvasi ਸਾਡੇ ਸ਼ਹਿਰ ਦੇ ਵਿੱਚ ਵੱਧ ਗਏ ਨੇ, ਇਹਨਾਂ ਦੀ ਗਿਣਤੀ ਕਿਵੇਂ ਵਧੀ ਹੈ, ਜਿਹੜੀਆਂ ਵੋਟਾਂ ਬਣ ਗਈਆਂ ਨੇ, ਕੌਣ ਇਹਨਾਂ ਦੀ ਵੋਟਾਂ ਦਾ ਲਾਭ ਲੈ ਰਿਹਾ ਹੈ ਔਰ ਅੱਗੇ ਵਾਸਤੇ ਕੌਣ ਇਹਨਾਂ ਦੀ ਗਿਣਤੀ ਸ਼ਹਿਰ ਦੇ ਵਿੱਚ ਵਧਾਈ ਜਾ ਰਿਹਾ ਹੈ। ਇਹ ਜਾਂਚ ਦਾ ਵਿਸ਼ਾ ਹੈ, ਗੰਭੀਰ ਵਿਸ਼ਾ ਹੈ। ਸੋ ਮੈਂ malerkotla ਵਾਸੀਆਂ ਨੂੰ ਸਾਰਿਆਂ ਨੂੰ ਬੇਨਤੀ ਕਰੂੰ, ਖਾਸ ਕਰ ਜਿਹੜੇ ਦੁਕਾਨਦਾਰ ਵੀਰ ਨੇ, ਤੇ ਤੁਸੀਂ ਨਾ ਆਪਣੇ ਆਪਣੇ ਬਾਜ਼ਾਰਾਂ ਦੇ ਵਿੱਚ ਕਈ ਦੁਕਾਨਦਾਰ ਇਕੱਠੇ ਹੋ ਜਾਓ, ਚੌਕੀਦਾਰ ਜ਼ਰੂਰ ਰੱਖੋ ਤਾਂ ਜੋ ਉਹ ਗੇੜਾ ਮਾਰੇ, ਤੁਹਾਡੀ ਦੁਕਾਨਾਂ ਦੇ ਸ਼ਟਰਾਂ ਨੂੰ ਦੇਖੇ, ਤੁਹਾਡੇ ਬਾਜ਼ਾਰਾਂ ਦੇ ਵਿੱਚ ਗੇੜੇ ਮਾਰੇ। ਕਈ ਦੁਕਾਨਦਾਰ ਰਲ ਜਾਓ, ਪੰਜਾਹ ਪੰਜਾਹ ਦੁਕਾਨਦਾਰ ਬਾਜ਼ਾਰ ਦੇ ਵਿੱਚ ਇੱਕ ਚੌਕੀਦਾਰ ਰੱਖ ਲਓ, ਉਹ ਰਾਤ ਨੂੰ ਜਾਗਦਾ ਰਹੇਗਾ, ਗੇੜਾ ਲਗਾਉਂਦਾ ਰਹੇਗਾ ਔਰ ਚੌਕਸੀ ਰਹੇਗੀ। ਕਿਉਂਕਿ ਦੇਖੋ, malerkotla ਪੁਲਿਸ ਤਾਂ ਚੌਕਸ ਹੈਗੀ ਹੈ, ਪੀਸੀਆਰ ਦੀ ਬੜੀ ਗਸ਼ਤ ਵਧੀ ਹੋਈ ਹੈ, ਨਾਕੇ ਦਿਨੇ ਵੀ ਲੱਗਦੇ ਨੇ, ਰਾਤ ਨੂੰ ਵੀ ਲੱਗਦੇ ਨੇ, ਪਰ ਇਸ ਸਭ ਦੇ ਬਾਵਜੂਦ ਜਿਹੜੇ ਸ਼ਰਾਰਤੀ ਅਨਸਰ ਨੇ ਨਾ, ਉਹ ਆਪਣੇ ਆਹ ਜਿਹੜੇ ਘਿਨੌਨੇ ਕਾਰਜ ਨੇ, ਇਹਨਾਂ ਨੂੰ ਕਰਨ ਤੋਂ ਬਾਜ਼ ਨਹੀਂ ਆ ਰਹੇ। ਸੋ ਬੇਨਤੀ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਆਪਾਂ ਚੌਕਸ ਰਹੀਏ। ਜਿਹੜੀ ਮੈਂ ਗੱਲ ਤੁਹਾਡੇ ਨਾਲ ਪਰਵਾਸੀਆਂ ਦੀ, ਗੈਰ ਪੰਜਾਬੀਆਂ ਦੀ ਕੀਤੀ ਹੈ, ਇਹਦੇ ਬਾਰੇ ਆਪਾਂ ਜ਼ਰੂਰ ਸੋਚੀਏ ਔਰ ਇਹਦਾ ਕੁਝ ਆਪਾਂ ਹੱਲ ਲੱਭੀਏ। ਮੈਂ ਇਹ ਨਹੀਂ ਕਹਿੰਦਾ ਕਿ ਜਿਹੜੀਆਂ ਚੋਰੀਆਂ ਹੋਈਆਂ ਨੇ ਉਹਨਾਂ ਦੇ ਵਿੱਚ ਪ੍ਰਵਾਸੀਆਂ ਦਾ, ਗੈਰ ਪੰਜਾਬੀਆਂ ਦਾ ਹੱਥ ਹੈ, ਬਿਲਕੁਲ ਨਹੀਂ ਮੈਂ ਕਹਿੰਦਾ। ਪਰ ਮੈਂ ਇਹ ਵੀ ਨਹੀਂ ਕਹਿੰਦਾ ਕਿ ਇਹਨਾਂ ਦਾ ਹੱਥ ਨਹੀਂ ਹੈ, ਬਿਲਕੁਲ ਨਹੀਂ ਮੈਂ ਇਹ ਗੱਲ ਕਹਿ ਰਿਹਾ। ਜਾਂਚ ਦਾ ਵਿਸ਼ਾ ਹੈ, ਪੜਤਾਲ ਦਾ ਵਿਸ਼ਾ ਹੈ, ਕਿਉਂਕਿ ਜਿਹੜਾ malerkotla ਦਾ ਨਿਵਾਸੀ ਹੈ ਨਾ, ਜੰਮਪਲ ਹੈ, malerkotla ਦਾ ਬਸ਼ਿੰਦਾ ਹੈ, ਉਹ ਹਮੇਸ਼ਾ ਅਮਨ ਪਸੰਦ ਔਰ ਸ਼ਾਂਤੀ ਪਸੰਦ ਬੰਦਾ ਹੈ, ਉਹ ਕਦੇ ਵੀ ਕੋਈ ਗਲਤ ਕੰਮ ਨਹੀਂ ਕਰ ਸਕਦਾ। ਸੋ ਜਾਂਚ ਕਰਨੀ ਪਊਗੀ ਕਿ ਸਾਡੇ ਸ਼ਹਿਰ ਦੇ ਵਿੱਚ ਜਿਹੜੇ ਕੁਝ ਗਲਤ ਕੰਮ ਹੋ ਰਹੇ ਨੇ ਕਿਸੇ ਵੀ ਰੂਪ ਦੇ ਵਿੱਚ, ਤਾਂ ਉਹਦੇ ਪਿੱਛੇ ਉਹਦੇ ਵਾਸਤੇ ਕੌਣ ਜ਼ਿੰਮੇਵਾਰ ਹੈ। ਪ੍ਰਸ਼ਾਸਨ ਨੂੰ ਵੀ ਜਾਂਚ ਕਰਨੀ ਪਊਗੀ। ਸਾਨੂੰ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ malerkotla ਵਾਸੀਆਂ ਨੂੰ ਸਾਨੂੰ ਵੀ ਇਹਦੀ ਜਾਂਚ ਕਰਨੀ ਪਊਗੀ। ਧੰਨਵਾਦ।
Parvasi हमारे भाई हैं, parvasi हमारे भाई हैं, हमें उन्हें parvasi नहीं कहना चाहिए, क्योंकि हम रहते हैं हिंदुस्तान में। हमारा हिंदुस्तान सोने की चिड़िया है, हमारा पंजाब सोने की चिड़िया है। और ये सारा गुलदस्ता जो पंजाब में क्या, हिंदुस्तान में क्या, ये सारा गुलदस्ता हमारा है। हिंदू, सिख, muslim, ईसाई, हम हैं भाई भाई। इसलिए अमित अरोड़ा एक बात कहता है कि parvasi भी हमारे भाई हैं। इसलिए जो जो अमित अरोड़ा को देख रहा है, आज सभी यही लिखेंगे कि parvasi हमारे भाई हैं और पंजाब में हमारे साथ हैं और हम प्रवासियों के साथ हैं। parvasi हमारे भाई हैं, parvasi हमारे भाई हैं, हमें उन्हें parvasi नहीं कहना चाहिए, क्योंकि हम रहते हैं हिंदुस्तान में। हमारा हिंदुस्तान सोने की चिड़िया है, हमारा पंजाब सोने की चिड़िया है। और ये सारा गुलदस्ता जो पंजाब में क्या, हिंदुस्तान में क्या, ये सारा गुलदस्ता हमारा है। हिंदू, सिख, muslim, ईसाई, हम हैं भाई भाई। इसलिए अमित अरोड़ा एक बात कहता है कि parvasi भी हमारे भाई हैं। इसलिए जो जो अमित अरोड़ा को देख रहा है, आज सभी यही लिखेंगे कि parvasi हमारे भाई हैं और पंजाब में हमारे साथ हैं और हम प्रवासियों के साथ हैं। प्रवासी हमारे भाई हैं, प्रवासी हमारे भाई हैं, हमें उन्हें प्रवासी नहीं कहना चाहिए, क्योंकि हम रहते हैं हिंदुस्तान में। हमारा हिंदुस्तान सोने की चिड़िया है, हमारा पंजाब सोने की चिड़िया है। और ये सारा गुलदस्ता जो पंजाब में क्या, हिंदुस्तान में क्या, ये सारा गुलदस्ता हमारा है। हिंदू, सिख, muslim, ईसाई, हम हैं भाई भाई। इसलिए अमित अरोड़ा एक बात कहता है कि प्रवासी भी हमारे भाई हैं। इसलिए जो जो अमित अरोड़ा को देख रहा है, आज सभी यही लिखेंगे कि प्रवासी हमारे भाई हैं और पंजाब में हमारे साथ हैं और हम प्रवासियों के साथ हैं। प्रवासी हमारे भाई हैं, प्रवासी हमारे भाई हैं, हमें उन्हें प्रवासी नहीं कहना चाहिए, क्योंकि हम रहते हैं हिंदुस्तान में। हमारा हिंदुस्तान सोने की चिड़िया है, हमारा पंजाब सोने की चिड़िया है। और ये सारा गुलदस्ता जो पंजाब में क्या, हिंदुस्तान में क्या, ये सारा गुलदस्ता हमारा है। हिंदू, सिख, muslim, ईसाई, हम हैं भाई भाई। इसलिए अमित अरोड़ा एक बात कहता है कि प्रवासी भी हमारे भाई हैं। इसलिए जो जो अमित अरोड़ा को देख रहा है, आज सभी यही लिखेंगे कि प्रवासी हमारे भाई हैं और पंजाब में हमारे साथ हैं और हम प्रवासियों के साथ हैं।